ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਆ ਪਾਣੀ ਆਉਣ ਤੋਂ ਬਾਅਦ ਝੋਨੇਆਂ ਦਾ ਕੀ ਹਾਲ ਹੈ तकरीबन ਜਿੱਥੇ ਮੈਂ ਖੜਾ ਆ ਮੈਂ ਇੱਥੇ ਸਾਰਾ ਉਦੋਂ ਪਾਣੀ ਹੁੰਦਾ ਉਹਦਾ ਪਿਆ ਸੀ ਸਾਰੇ ਇੱਥੇ ਪਾਣੀ ਸੀ ਜਿਹੜੇ ਝੋਨੇ ਹੁੰਦੇ ਦੇਖੋ ਪਾਣੀ ਮੇ ਤਾਂ ਉੱਤ ਲੱਗ ਗਿਆ ਪਾਣੀ ਤਕਰੀਬਨ ਸਾਡੇ ਦੇਖੋ ਕਿੱਥੇ ਤੱਕ ਬਹੁਤ ਜ਼ਿਆਦਾ ਆ ਗਿਆ ਆ ਦੇਖੋ ਜਿਹੜੇ ਥੁਨੇਰ ਤੋਂ ਪਾਣੀ ਹੋਇਆ ਸੀ ਮੁੰਦਰਾ ਦੇਖੋ ਝੋਨੇ ਦੀ ਸਾਰੀਆਂ ਹੀ ਸੁੱਕ ਗਈਆਂ ਹਨ ਕਿਤੇ ਕਿਤੇ ਕੋਈ ਕੋਈ ਸਹੀ ਅਜੇ ਵੀ ਪਾਣੀ ਖੜਾ ਵਿੱਚ ਹੁਣ ਆਪਾਂ ਦੂਜੀ ਸਾਈਡ ਤੇ ਆ ਗਏ ਇੱਥੇ ਦੇਖੋ ਝੋਨਾ ਸਾਰੇ ਸੁੱਕਾ ਪਿਆ ਇਧਰ ਦਾ ਸਾਰਾ ਏਰੀਆ ਮਨਾ ਖਤਮ ਹੀ ਜਾਂ ਤਕਰੀਬਨ ਦਿਖਾਉਨੇ ਆ ਤੁਹਾਨੂੰ ਜਿਹੜੀ ਵਈ ਦਾ ਇੱਥੇ ਪਾਣੀ ਆ ਰਿਹਾ ਚੂਨਾ ਵੀ ਸਾਰਾ ਮਹੀਨੇ ਪਾਣੀ ਨਾ ਖਰਾਬ ਹੋਇਆ ਪਾਣੀ ਦਾ ਪਾਣੀ ਜਿਆਦਾ ਚੜਨ ਕਰ ਇਧਰਲੇ ਏਰੀਆ ਸਾਰੇ ਇਦਾਂ ਵੀ ਮਹੀਨੇ ਪਾਣੀ ਨੇ ਖਰਾਬ ਕੀਤਾ ਜਾਂ ਆ ਮਹੀਨ ਦਾ ਪਾਣੀ ਹੁੰਦਾ ਚੜਿਆ ਜੀ ਇਧਰਲੇ ਇਧਰ ਸਾਰਾ ਪਾਣੀ ਆ ਜਾਂਦਾ ऊपर ले बने देखो सारा झूना खत्म आज झोना सारा खराब इधर लेके दूर दूर तक झोना सारा ही खराब ही है सारा ही खराब